ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਤੇ ਮੁੜ ਤੋਂ ਜ਼ਿੰਦਗੀ ਪਟੜੀ ਤੇ ਆ ਰਹੀ ਹੈ। ਭਾਰਤ ਪਾਕਿਸਤਾਨ ਤਣਾਅ ਦੇ ਕਾਰਨ ਅੰਮ੍ਰਿਤਸਰ 'ਚ ਸੈਲਾਨੀਆਂ ਦੀ ਆਮਦ ਘਟ ਗਈ ਸੀ, ਜਿਸ ਦਾ ਅਸਰ ਵਪਾਰ ਤੇ ਵੀ ਦੇਖਣ ਨੂੰ ਮਿਲਿਆ ਹੈ। ਬਾਜ਼ਾਰ ਵੀ ਵੀਰਾਨ ਪਏ ਸਨ ਤੇ ਗਲੀਆਂ ਸੁੰਨੀਆਂ ਹੋ ਗਈਆਂ ਸਨ, ਪਰ ਹੁਣ ਲੋਕ ਦੁਬਾਰਾ ਪਹੁੰਚਣੇ ਸ਼ੁਰੂ ਹੋਏ ਨੇ।
ਕਿ ਟੂਰਿਸਟ ਅਸਲ ਵਜ੍ਹਾ ਕੀ ਹੈ? ਮੇਰੇ ਨਾਲ ਢਾਬੇ ਦੇ ਮਾਲਕ ਨੇ।
ਹਾਲਾਂਕਿ ਪਿਛਲੇ ਸਾਲ ਦੇ ਮੁਕਾਬਲੇ ਸੈਲਾਨੀਆਂ ਦੀ ਗਿਣਤੀ ਘੱਟ ਹੈ।
ਭਾਰਤ ਪਾਕਿਸਤਾਨ ਵਿਚਾਲੇ ਪੈਦਾ ਹੋਏ ਤਣਾਅ ਦਾ ਸਿੱਧਾ ਅਸਰ ਅੰਮ੍ਰਿਤਸਰ ਦੇ ਸੈਰ ਸਪਾਟੇ ਤੇ ਔਰ ਖਾਸ ਤੌਰ ਤੇ ਅੰਮ੍ਰਿਤਸਰ ਆਉਣ ਵਾਲੇ ਸੈਲਾਨੀ ਔਰ ਦਰਬਾਰ ਸਾਹਿਬ ਆਉਣ ਵਾਲੇ ਸ਼ਰਧਾਲੂਆਂ ਦੀ ਗਿਣਤੀ ਤੇ ਪਿਆ ਸੀ। ਪਰ ਹੁਣ ਹੌਲੀ-ਹੌਲੀ ਫਿਰ ਤੋਂ ਸਾਰੇ ਕਾਰੋਬਾਰ ਜਿਹੜੇ ਨੇ ਉਹ ਪਟਰੀ ਤੇ ਜ਼ਰੂਰ ਆ ਰਹੇ ਨੇ, ਪਰ ਹਾਲੇ ਵੀ ਟੂਰਿਸਟ ਘੱਟ ਆਉਣ ਕਰਕੇ ਕਿੰਨਾ ਕੁ ਲੋਕਾਂ ਦੇ ਕਾਰੋਬਾਰ ਤੇ ਅਸਰ ਪੈ ਰਿਹਾ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਵੇਲੇ ਮੈਂ ਹੈਰੀਟੇਜ ਸਟਰੀਟ ਦੇ ਵਿੱਚ ਆ ਔਰ ਤੁਸੀਂ ਦੇਖੋ ਕਿ ਅਮੂਮਨ ਬਹੁਤ ਜ਼ਿਆਦਾ ਭੀੜ ਇੱਥੇ ਨਜ਼ਰ ਆਉਂਦੀ ਸੀ, ਪਰ ਕਿਤੇ ਨਾ ਕਿਤੇ ਸੈਲਾਨੀਆਂ ਦੀ ਕਮੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਅਸੀਂ ਲਗਾਤਾਰ ਇੱਥੇ ਜਿਹੜੇ ਹੋਟਲ ਨੇ ਜਾਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਤਾਂ ਅੱਜ ਅਸੀਂ ਉਹਨਾਂ ਮਸ਼ਹੂਰ ਢਾਬਿਆਂ ਦੀ ਗੱਲ ਕਰਾਂਗੇ ਜਿੱਥੇ ਅਕਸਰ ਕਾਫੀ ਭੀੜ ਜਿਹੜੀ ਹੈ ਉਹ ਨਜ਼ਰ ਆਉਂਦੀ ਸੀ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਇੱਕ ਅੰਮ੍ਰਿਤਸਰ ਦਾ ਸਭ ਤੋਂ ਪੁਰਾਣਾ ਢਾਬਾ ਹੈ ਭਰਾਵਾਂ ਦਾ ਢਾਬਾ, ਉਸ ਦੇ ਨਾਲ ਹੀ ਬ੍ਰਦਰਸ ਢਾਬਾ। ਤਾਂ ਇਹ ਪੁਰਾਣੇ ਢਾਬੇ ਨੇ, ਜਿੰਨੇ ਵੀ ਸੈਲਾਨੀ ਜਿਹੜੇ ਨੇ ਜਾਂ ਖਾਸ ਤੌਰ ਤੇ ਜਿਹੜੇ ਸ਼ਰਧਾਲੂ ਹਰਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਆਉਂਦੇ ਨੇ, ਤਾਂ ਉਹ ਇਹਨਾਂ ਢਾਬਿਆਂ ਤੇ ਆ ਕੇ ਰੋਟੀ ਪਾਣੀ ਜੋ ਹੈ ਉਹ ਖਾਂਦੇ ਆ। ਪਰ ਇਸ ਢਾਬੇ ਤੇ ਸੈਲਾਨੀਆਂ ਦੇ ਨਾ ਆਉਣ ਦਾ ਕਿੰਨਾ ਕੁ ਅਸਰ ਪਿਆ, ਤੁਸੀਂ ਦੇਖ ਸਕਦੇ ਕਿ ਬਾਹਰ ਈ ਰਿਕਸ਼ਾ ਨਜ਼ਰ ਆ ਰਹੇ ਨੇ ਔਰ ਕੁਝ ਟੂਰਿਸਟ ਜਿਹੜੇ ਨੇ ਉਹ ਇੱਕ ਈ ਰਿਕਸ਼ਾ ਤੇ ਬੈਠੇ ਹੋਏ ਨਜ਼ਰ ਆ ਰਹੇ ਹੋਣਗੇ ਤੁਹਾਨੂੰ। ਪਰ ਪਹਿਲਾਂ ਇਸ ਤਰ੍ਹਾਂ ਦੇ ਕਈ ਈ ਰਿਕਸ਼ਾ ਜਾਂ ਗੱਡੀਆਂ ਜਿਹੜੀਆਂ ਨਜ਼ਰ ਆਉਂਦੀਆਂ ਸੀ, ਪਰ ਅੱਜ ਕੱਲ ਟੂਰਿਸਟ ਜੋ ਹੈ ਉਹ ਘੱਟ ਆ ਰਿਹਾ ਅੰਮ੍ਰਿਤਸਰ ਦੇ ਵਿੱਚ। ਤਾਂ ਅਸੀਂ ਹੁਣ ਢਾਬੇ ਦੇ ਅੰਦਰ ਚੱਲਦੇ ਹਾਂ ਔਰ ਢਾਬਾ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਕਿ ਟੂਰਿਸਟ ਜੋ ਹੈ ਉਹ ਕਿੰਨਾ ਕੁ ਆ ਰਿਹਾ ਔਰ ਕਾਰੋਬਾਰ ਦੇ ਉੱਤੇ ਇਸ ਦਾ ਕਿੰਨਾ ਕੁ ਅਸਰ ਪੈ ਰਿਹਾ। ਤੁਸੀਂ ਦੇਖ ਸਕਦੇ ਕਿ ਢਾਬੇ ਦੇ ਅੰਦਰ ਇਸ ਵੇਲੇ ਜ਼ਿਆਦਾਤਰ ਟੇਬਲ ਜਿਹੜੇ ਨੇ ਉਹ ਖਾਲੀ ਨਜ਼ਰ ਆ ਰਹੇ ਨੇ। ਉਸ ਦੀ ਅਸਲ ਵਜ੍ਹਾ ਕੀ ਹੈ? ਮੇਰੇ ਨਾਲ ਢਾਬੇ ਦੇ ਮਾਲਕ ਨੇ। ਅਸਰ ਜਿਹੜਾ ਟੂਰਿਸਟ ਹੈ ਉਹਦੀ ਗਿਣਤੀ ਦੇ ਵਿੱਚ ਕਿੰਨਾ ਕੁ ਅਸਰ ਜਾਂ ਕੀ ਕਾਰਨ ਹੈ, ਕਾਰੋਬਾਰ ਤੇ ਕਿੰਨਾ ਕੁ ਅਸਰ ਪੈ ਰਿਹਾ?
ਸਰ, ਪਹਿਲੇ ਤੇ ਬਹੁਤ ਜ਼ਿਆਦਾ ਪਿਆ ਸੀ ਆਪਣਾ, ਜਦੋਂ ਸੱਤ ਤਰੀਕ ਨੂੰ ਇਹ ਸ਼ੁਰੂ ਹੋਇਆ ਸੀ, ਉਹ ਤਿੰਨ ਚਾਰ ਦਿਨ ਤੇ ਬਹੁਤ ਜ਼ਿਆਦਾ ਟੂਰਿਜ਼ਮ ਬਿਲਕੁਲ ਜ਼ੀਰੋ ਹੋ ਗਿਆ ਸੀ, ਪਰ ਉਸ ਤੋਂ ਬਾਅਦ ਕਾਫੀ ਫਰਕ ਪੈ ਗਿਆ ਤੇ ਨੀਅਰਲੀ ਇਸ ਵੇਲੇ ਮੈਂ ਕਹਿ ਸਕਦਾ ਕਿ ਪੰਜਾਹ ਪਰਸੈਂਟ ਅਬਵ ਹੋ ਗਿਆ ਫਿਰ ਤੋਂ। ਤੇ ਇਸ ਤਰ੍ਹਾਂ ਦੀ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ। ਇਹ ਨਾਰਮਲ, ਇਹ ਜ਼ਰੂਰੀ ਵੀ ਸੀ, ਇਹ ਜੋ ਵੀ ਗਵਰਨਮੈਂਟ ਨੇ ਕੀਤਾ, ਇਹ ਪਾਕਿਸਤਾਨ ਨੂੰ ਦਿਖਾਣਾ ਚਾਹੀਦਾ ਸੀ ਕਿ ਇਹ ਅਸੀਂ ਟੈਰਰਿਜ਼ਮ ਬਰਦਾਸ਼ਤ ਨਹੀਂ ਕਰਾਂਗੇ। ਤੇ ਨ- ਹਾਲਾਤ ਕੋਈ ਇਸ ਤਰ੍ਹਾਂ ਹੀ ਨਾਰਮਲ ਹੈਗੇ ਆ, ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਹੈ ਜੇ ਤੁਸੀਂ
ਲੋਕੀ ਜਦੋਂ ਸੋਸ਼ਲ ਮੀਡੀਆ ਤੇ ਜਾਂ ਕਈ ਖਬਰਾਂ ਜਦੋਂ ਦੇਖਦੇ ਨੇ ਤਾਂ ਉਦੋਂ ਲੱਗਦਾ ਕਿ ਪਤਾ ਨਹੀਂ ਅੰਮ੍ਰਿਤਸਰ ਦੇ ਵਿੱਚ ਕਿੰਨਾ ਕੁ ਇਸ ਵੇਲੇ ਡਰ ਦਾ ਮਾਹੌਲ ਹੈ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਜਦੋਂ ਸ਼ੁਰੂ ਹੋਇਆ ਸੀ ਤੇ ਤਦ ਤੇ ਬਹੁਤ ਸੋਸ਼ਲ ਮੀਡੀਆ ਨੇ ਬਹੁਤ ਜ਼ਿਆਦਾ ਇਹਨੂੰ ਹਾਈਪ ਕਰਕੇ ਇੰਨਾ ਕੁ ਜ਼ਿਆਦਾ ਕਰਤਾ ਸੀ, ਮਤਲਬ ਅ, ਲੋਕਾਂ ਦੇ ਦਿਲ 'ਚ ਇੰਨਾ ਕੁ ਡਰ ਬਿਠਾਤਾ ਸੀ, ਪਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ।
ਨਾਰਮਲ ਲੋਕੀ ਆਪਣੀ ਲਾਈਫ ਜੀ ਰਹੇ ਹੈ, ਇੱਥੇ ਆਮ ਚੱਲ ਰਹੀ ਹੈ ਪਬਲਿਕ, ਤੇ ਹੁਣ ਤੇ with the grace of God coffee normal ਹੋ ਗਈਆਂ ਚੀਜ਼ਾਂ।
आप अमृतसर में हैं, किसी तरह का कोई डर का माहौल?
जी नहीं, कुछ भी नहीं।
जैसे जब आप निकले होंगे तो लोगों ने कहा होगा कि वहां पे बॉर्डर पे बहुत
जाओ, नहीं जाओगे तो अच्छा है ऐसे। और कल वाघा बॉर्डर भी जाके आए, कोई प्रॉब्लम नहीं है।
आप बॉर्डर पे गए, कोई किसी तरह का कोई टेंशन वाला?
नहीं नहीं, अच्छा लगा बहुत बहुत अच्छा।
तो हम और भी लोग हैं, उनसे भी बात करते हैं। सर, आप पूना से आए हैं। ज़्यादातर जो बाहर के स्टेट वाले लोग हैं, पंजाब आने से थोड़ा सा घबराते हैं कि पता नहीं वहाँ पे कैसा माहौल होगा।
हाँ, वो तो है। सबने, काफ़ी लोगों ने, फ्रेंड्स ने सब बोला था, रिलेटिव्स ने बोला था, जा जा रहे तो पूरा थोड़ा संभाल के जाइए करके। लेकिन हमने नहीं, हमने डिसीजन लिया था, हमने टिकट बुकिंग तो पहले ही कर, करी थी और सब न्यूज़ में पढ़ा था कि सब अभी चालू हो गया पूरा। तो कल हम लोग का ये भी रिट्रीट सेरेमनी भी गए थे, वो भी दिखा था कि चालू हो गया करके, चार पाँच दिन हो गया। सब माहौल एकदम मस्त है, परफेक्ट है। हमारा जो भी प्लानिंग है, परफेक्ट चल रहा है।